ਪੰਜਾਬ 'ਚ ਹੜ੍ਹ ਆਏ, ਹੜ੍ਹਾਂ ਤੋਂ ਬਾਅਦ ਵੱਡੇ ਪੱਧਰ ਤੇ ਜਿਹੜੀ ਹੈਗੀ ਆ ਰਾਹਤ ਸਮੱਗਰੀ, ਲੰਗਰ ਦੀ ਸੇਵਾ ਤੇ ਹੋਰ ਜਿਹੜੀ ਸੇਵਾ ਵੱਧ ਤੋਂ ਵੱਧ ਪੰਜਾਬੀ ਕਰ ਸਕਦੇ, ਪੰਜਾਬ ਤੋਂ ਬਾਹਰ ਦੇ ਲੋਕ, ਉਹਨਾਂ ਨੇ ਆਪਣੀ ਸੇਵਾ 'ਚ ਹਿੱਸਾ ਪਾਇਆ। ਅ, ਇਸ ਵਕਤ ਜਿਹੜੀ ਵੱਡੀ ਲੋੜ ਬਣੀ ਹੋਈ ਆ ਬੰਨਾਂ ਨੂੰ ਪੂਰਨ ਦੀ ਆ। ਜਿੱਥੇ ਬੰਨਾਂ ਦੇ ਵਿੱਚ ਖਾਰ ਪੈ ਰਹੀ ਹੈ, ਬੰਨ ਟੁੱਟ ਰਹੇ ਨੇ, ਉੱਥੇ ਮਿੱਟੀ ਦੀ ਸੇਵਾ ਵੱਧ ਤੋਂ ਵੱਧ ਜਿਹੜੀ ਹੈਗੀ ਅਪੀਲ ਪੰਜਾਬ ਦੇ ਨੌਜਵਾਨਾਂ ਨੇ, ਬੰਨਾਂ ਤੇ ਖੜੇ ਨੌਜਵਾਨਾਂ ਨੇ ਕੀਤੀ ਸੀ ਕਿ ਵੱਧ ਤੋਂ ਵੱਧ ਮਿੱਟੀ ਭੇਜੀ ਜਾਵੇ। CT University ਲੁਧਿਆਣਾ ਦੇ ਵਿੱਚ ਖੜੇ ਆ, ਨੌਜਵਾਨ ਵੀਰ ਅ, ਮਿੱਟੀ ਦੀ ਸੇਵਾ ਕਰਨ ਜਾ ਰਹੇ ਆ। CT University ਨੇ ਮਿੱਟੀ ਦੀ ਸੇਵਾ ਕੀਤੀ ਹੈ। ਨਾਲੇ ਵੀਰ ਨੇ ਕਿਹੜੇ ਪਿੰਡ ਤੋਂ ਨੇ? ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਆ?
ਮੇਰਾ ਨਾਮ ਗੁਰਿੰਦਰਜੋਤ ਸਿੰਘ ਹੈ ਜੀ। ਅਸੀਂ ਸਾਰੇ ਨੌਜਵਾਨ ਅ, ਪਿੰਡ ਚੌਂਕੀਮਾਨ ਕੁਲਾਰ ਤੇ ਮਲਕ ਪਿੰਡ ਤੋਂ ਆ ਜੀ। ਤੇ ਅਸੀਂ ਪਹਿਲਾਂ ਜਿੱਦਾਂ ਹਫ਼ਤਾ ਕੁ ਪਹਿਲਾਂ ਗਏ ਸੀ ਅਸੀਂ ਹਰੀਕੇ ਵਾਲੀ ਸਾਈਡ, ਉੱਥੇ ਸਹਿਯੋਗ ਉੱਥੇ ਆਪਾਂ ਸੇਵਾ ਕਰਕੇ ਆਏ ਹਾਂ ਜੀ ਮਿੱਟੀ ਦੀ, ਪਸ਼ੂਆਂ ਲਈ ਚਾਰਾ, ਰਾਸ਼ਨ। ਤੇ ਹੁਣ ਸਾਨੂੰ ਇੱਥੋਂ ਮੈਸੇਜ ਮਿਲਿਆ ਸੀ ਵੀ ਮਿੱਟੀ ਲਈ, ਤਾਂ ਫਿਰ ਹੁਣ ਅਸੀਂ CT University ਦੇ ਸਹਿਯੋਗ ਨਾਲ ਵੀ ਮਿੱਟੀ ਅਸੀਂ ਸਸਰਾਲੀ ਬੰਨ੍ਹ 'ਤੇ ਲੈ ਕੇ ਜਾ ਰਹੇ ਹਾਂ ਜੀ।
ਅ, ਤੁਸੀਂ ਇਸ ਤੋਂ ਪਹਿਲਾਂ ਵੀ ਗਏ ਹੋ, ਕੀ ਸਥਿਤੀ ਆ ਬੰਨਾਂ ਦੀ, ਦੇਖਿਆ ਹੋਣਾ?
ਸਥਿਤੀ ਤਾਂ ਜੀ ਬਹੁਤ ਤਰਸਯੋਗ ਹੀ ਆ ਉੱਥੇ ਜੀ। ਮਤਲਬ ਹਰੇਕ ਘਰ 'ਚ ਪਾਣੀ ਹੈ ਜੀ। ਪਸ਼ੂ ਲੋਕਾਂ ਦੇ ਆਪਦੇ ਪਿੰਡਾਂ ਤੋਂ ਬਾਹਰ ਕਿਤੇ ਸੜਕ ਕਿਨਾਰੇ ਕਿਤੇ ਬੰਨੇ ਹੋਏ ਆ ਜੀ, ਤੇ ਕੋਈ ਮਤਲਬ ਹੈ ਨਹੀਂ ਗਾ ਜੀ, ਬੁਰਾ ਹਾਲ ਹੀ ਆ।
ਅ, ਵੀਰ, ਤੁਹਾਡਾ ਨਾਮ?
ਮੇਰਾ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਵੀਰੇ, ਅ, ਇਹ ਸਸਰਾਲੀ ਬੰਨ ਤੇ ਲੈ ਕੇ ਆਣੀ ਹੈ?
ਹਾਂਜੀ, ਸਸਰਾਲੀ ਬੰਨ ਤੇ ਜੀ।
ਦੋ ਟਰਾਲੀਆਂ ਦੀ ਜਿਹੜੀ ਹੈਗੀ?
ਦੋ ਟਰਾਲੀਆਂ ਮਿੱਟੀ ਬੋਰੀਆਂ 'ਚ ਪਾਈ ਹੋਈ ਹੈ ਜੀ। ਉੱਥੇ ਆਏ ਵੀ ਖੁੱਲੀ ਮਿੱਟੀ ਤਾਂ ਟਿਕਦੀ ਨਹੀਂ ਪਾਣੀ ਦੇ ਮੂਹਰੇ, ਬੋਰੀਆਂ ਹੀ ਫਿਰ ਉਹ ਪੈਕ ਬਣਾ ਬਣਾ ਕੇ ਮੂਹਰੇ ਪਾਣੀ ਦੇ ਸਿੱਟਦੇ ਆ, ਫਿਰ ਉਹਦੇ ਨਾਲ ਮਿੱਟੀ ਰੁਕ ਜਾਂਦੀ ਹੈ। ਤੇ
ਅ, ਹੋਰ ਵੀ ਮਿੱਟੀ ਦੀ ਹਾਲੇ ਤਾਂ ਲੋੜ ਤਾਂ ਬਹੁਤ ਹੋਣੀ ਹੈ?
ਬਹੁਤ ਲੋੜ ਆ ਜੀ, ਹੁਣ ਜਾ ਕੇ ਪਤਾ ਲੱਗੂ। ਉੱਧਰ ਵੀ ਬਹੁਤ ਲੋੜ ਆ ਜਿੱਥੇ ਅਸੀਂ ਪਹਿਲਾਂ ਜਾ ਕੇ ਆਏ ਆ, ਹਰੀਕਿਆਂ ਤੋਂ ਅੱਗੇ ਸੀਗਾ ਤੀਹ ਪੈਂਤੀ ਕਿਲੋਮੀਟਰ, ਜਿਹੜਾ ਤੁਹਾਡਾ ਆਪਣਾ ਕੈਂਪ ਵਾਲੇ ਮੁੰਡੇ ਆ ਹਰਜਿੰਦਰ ਸਿੰਘ ਤਲਵੰਡੀ, ਉਹਨਾਂ ਕੋਲ ਗਏ ਸੀਗੇ ਤੇ ਉਹਨਾਂ ਦਾ ਉੱਥੇ ਕੈਂਪ ਲਾਇਆ ਹੋਇਆ ਵਾ। ਉਹ ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਜਿਹੜੀ ਜਿਹੜੀ ਨੂੰ ਚੀਜ਼ਾਂ ਦੀ ਲੋੜ ਪੈਂਦੀ ਆ, ਜਿਵੇਂ ਮੱਛਰਦਾਨੀਆਂ ਹੋ ਗਈਆਂ, ਮਤਲਬ ਮੈਡੀਸਨ ਹੋ ਗਿਆ ਸਾਰਾ, ਤੇ ਘਰਾਂ ਦੇ ਵਿੱਚ ਜਿਹੜੀ ਜਿਹੜੀ ਜ਼ਰੂਰਤ ਆਪਾਂ ਨੂੰ ਪੈਂਦੀ ਆ, ਉਹ ਉੱਥੇ ਕੈਂਪ ਦੇ ਵਿੱਚ ਸਟਾਕ ਬਣਾ ਕੇ ਉਸ ਤੋਂ ਬਾਅਦ ਚ ਪਿੰਡਾਂ ਵਾਲਿਆਂ ਨੂੰ ਵੰਡੀ ਜਾਂਦੇ ਆ
ਜੀ। ਸੋ ਅ, ਹਲੇ ਜਿਹੜੀ ਹੈਗੀ ਅਸਲ ਸੇਵਾ ਹੈਗੀ ਉਹ ਤਾਂ ਇਸ ਤੋਂ ਬਾਅਦ ਸ਼ੁਰੂ ਹੋਣੀ ਜਦੋਂ ਪਾਣੀ ਉਤਰ ਜਾਏਗਾ। ਨੌਜਵਾਨ ਇੱਧਰ ਵੀ ਗੱਲਬਾਤ ਕਰਦੇ। ਕੀ ਨਾਮ ਹੈ ਛੋਟੇ ਵੀਰ ਤੁਹਾਡਾ?
ਅਮਨਪ੍ਰੀਤ ਸਿੰਘ।
ਅਮਨ, ਸਸਰਾਲੀ ਬੰਨ ਤੇ ਮਿੱਟੀ ਲੈ ਕੇ ਜਾਣੀ ਆ, ਉਸ ਤੋਂ ਬਾਅਦ ਚਲੋ ਅਸੀਂ ਹੋਰ ਵੀ ਰਾਬਤਾ ਕਰਾਂਗੇ, ਮੈਸੇਜ ਦੇਵਾਂਗੇ ਤੁਹਾਡੇ ਜ਼ਰੀਏ ਵੀ ਹੋਰ ਮਿੱਟੀ ਦੀ ਕਿੰਨੀ ਕੁ ਲੋੜ ਆ।
ਕਿਉਂ ਪਹਿਲਾਂ ਹੀ ਬਹੁਤ ਦੋ ਤਿੰਨ ਟਰਾਲੀਆਂ ਗਈਆਂ ਨੇ, ਸਾਡੇ ਚੌਂਕੀਮਾਨ ਤੋਂ ਵੀ ਗਈਆਂ ਨੇ ਚਾਰ ਪੰਜ ਟਰਾਲੀਆਂ, ਤੇ ਜਿਵੇਂ ਹੁਣ ਵੀ ਇੰਨੀ ਲੋੜ ਆ, ਉੱਥੇ ਦੋ ਤਿੰਨ ਥਾਵੀਂ ਹੋਰ ਟੁੱਟੇ, ਉੱਥੇ ਵੀ ਲੈ ਕੇ ਜਾਵਾਂਗੇ ਅਸੀਂ ਦੋ ਤਿੰਨ ਟਰਾਲੀਆਂ।
ਕਾਫੀ ਜਿਹੜੀ ਹੈਗੀ ਆ ਸਸਰਾਲੀ ਵਾਲੇ ਬੰਨ ਦੀ ਹਾਲਤ ਵੀ ਵਾਹਵਾ ਨਾਜ਼ੁਕ ਹੋ ਗਈ।
ਹਾਂਜੀ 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 ਉਹਦੇ ਹੁਣ ਥੋੜਾ ਜਿਹਾ ਟੈਕ ਵੀ ਟਿਕਾ ਆ ਗਿਆ, ਤੇ ਜਿਵੇਂ ਹੋਰ ਦੋ ਤਿੰਨ ਥਾਵੀਂ ਹੋਰ ਕਹਿੰਦੇ ਆ, ਬੁਰਜ ਪਿੰਡ ਨਵਾਂ ਸ਼ਹਿਰ ਕੋਲੇ, ਉੱਥੇ ਵੀ ਟੁੱਟਿਆ ਬੰਨ ਕਹਿੰਦੇ, ਉੱਥੇ ਵੀ ਲੈ ਕੇ ਜਾਵਾਂਗੇ ਕੋਈ ਨਾ ਅਸੀਂ।
ਸਰ, ਅੱਜ ਸਸਰਾਲੀ ਬੰਨ ਤੇ ਮਿੱਟੀ ਔਰ CT University ਨੇ ਸੇਵਾ ਨਿਭਾਈ ਹੈ, ਹੋਰ ਵੀ ਜਿਹੜੀ ਹੈਗੀ ਹੈ ਤੁਸੀਂ ਅ, ਦਿੱਤਾ ਹੈ ਇਹਨਾਂ ਨੂੰ ਰਾਹਤ ਸਮੱਗਰੀ।
ਦੇਖੋ ਜੀ, ਜੋ ਪੰਜਾਬ ਦੇ ਇਸ ਟਾਈਮ ਹਾਲਾਤ ਆ, ਹੜ੍ਹਾਂ ਦੇ ਨਾਲ ਬਹੁਤ ਪਰੇਸ਼ਾਨੀ ਹੋ ਰਹੀ ਹੈ ਸਾਰਿਆਂ ਨੂੰ, ਤੇ CT University, ਸੀਟੀ ਗਰੁੱਪ ਜੋ ਹੈ ਸ਼ੁਰੂ ਤੋਂ ਹੀ ਸਮਾਜ ਵਾਸਤੇ ਕਦੀ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਹਮੇਸ਼ਾ ਨਾਲ ਖੜੇ ਆ, ਤੇ ਅੱਜ ਵੀ ਆਪਾਂ ਭੇਜ ਰਹੇ ਹਾਂ। ਆਪਾਂ ਪਹਿਲੇ ਵੀ ਭੇਜਿਆ ਸਮਾਨ, ਸੀਟੀ ਗਰੁੱਪ ਜਲੰਧਰ ਤੋਂ ਵੀ ਭੇਜਿਆ, ਤੇ ਆਪਾਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਜੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਾਨੂੰ ਪਤਾ ਹੈ ਮੁਸੀਬਤਾਂ ਬਹੁਤ ਆਉਣੀਆਂ ਨੇ ਹੜ੍ਹਾਂ ਤੋਂ ਬਾਅਦ, ਆਪਾਂ ਉਹਦੇ ਲਈ ਵੀ ਕੰਮ ਕਰਦੇ ਰਵਾਂਗੇ।
CT University ਦੇ ਨਾਲਲੇ ਪਿੰਡਾਂ ਦੇ ਆ, ਚੌਂਕੀਮਾਨ, ਕੁਲਾਰ, ਇਹਨਾਂ ਪਿੰਡਾਂ ਦੇ ਆ। ਦੋ ਟਰੈਕਟਰਾਂ ਦੀ ਸੇਵਾ ਇਹਨਾਂ ਨੇ ਲਾਈ ਆ ਮਿੱਟੀ ਦੀ CT University ਵੱਲੋਂ ਤੇ ਅ, ਸਸਰਾਲੀ ਬੰਨ੍ਹ ਤੇ ਲੈ ਕੇ ਜਾਣੀ। ਇਸ ਤੋਂ ਪਹਿਲਾਂ ਹਰੀਕੇ ਸਾਈਡ, ਫਿਰੋਜ਼ਪੁਰ ਸਾਈਡ ਇਹ ਮਿੱਟੀ ਲੈ ਕੇ ਗਏ ਸੀ। ਇਸ ਤੋਂ ਬਾਅਦ ਜਿਹੜੀ ਕੋਈ ਹੋਰ ਵੀ ਜਿਹੜੀ ਹੈਗੀ ਆ ਰਾਹਤ ਸਮੱਗਰੀ ਹੋਏਗੀ, ਰਾਸ਼ਨ ਹੋ ਗਿਆ ਜਾਂ ਮੈਡੀਸਨ ਹੋ ਗਈ, ਉਹ ਵੀ ਨੌਜਵਾਨ ਕਹਿੰਦੇ ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ। ਜੁੜੇ ਰਹੋ, ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।